ਅੱਜ ਕੱਲ ਪਖੰਡਵਾਦ ਦਾ ਬੋਲਬਾਲਾ ਇਸ ਕਦਰ ਵੱਧ ਚੁੱਕਿਆ ਕਿ ਅੱਜ ਕੱਲ ਤਾਂ ਰੋੜਾ ਚੱਕੇ ਤੋਂ ਪਖੰਡੀ ਨਿਕਲ ਰਹੇ ਨੇ। ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਪਖੰਡੀਆਂ ਦਾ ਖੂਬ ਗਾਹ ਪਿਆ ਹੋਇਆ। ਇਸ ਦੇ ਵਿੱਚ ਇਕੱਲੇ ਬਾਬੇ ਨਹੀਂ, ਬੇਬਿਆਂ ਵੀ ਲਗਾਤਾਰ ਸ਼ਾਮਲ ਨੇ, ਬੀਬੀਆਂ ਵੀ ਜਿਹੜੀਆਂ ਲਗਾਤਾਰ ਇਸ ਦੇ ਵਿੱਚ ਸ਼ਾਮਲ ਨੇ। ਆਏ ਦਿਨ ਕੋਈ ਨਾ ਕੋਈ ਪਖੰਡਵਾਦ ਦੀ ਨਿਤ ਨਵੀਂ ਤਸਵੀਰ ਆਉਂਦੀ ਹੈ ਤੇ ਇੱਕ ਤਸਵੀਰ ਦਿਖਾਉਣ ਜਾ ਰਹੇ ਹਾਂ ਜਿਸ ਦੇ ਵਿੱਚ ਇੱਕ ਦਾਰੂ ਵਾਲੀ ਮਾਤਾ ਜਿਹੜੀ ਕਿ ਸਾਹਮਣੇ ਆਈ ਹੈ। ਜੀ ਹਾਂ, ਇਹ ਜਿਹੇ ਲੋਕਾਂ ਦੇ ਵੱਲੋਂ ਧਰਮ ਨੂੰ ਢਾਹ ਲਗਾਉਣ ਦੀ ਕੋਈ ਵੀ ਕਸਰ ਨਹੀਂ ਛੱਡੀ ਜਾ ਰਹੀ। ਜਿਸ ਤਰੀਕੇ ਦੇ ਨਾਲ ਇਹ ਜਿਹੜੇ ਕਿ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਲਗਾ ਕੇ ਇਹ ਦੱਸ ਰਹੀ ਕਿ ਉਸ ਦੇ ਵਿੱਚ ਕਾਲੀ ਮਾਤਾ ਆਉਂਦੀ ਹੈ, ਤਾਂ ਦੇਖਿਆ ਜਾ ਰਿਹਾ ਕਿ ਉਸ ਦੇ ਵੱਲੋਂ ਜਿਹੜਾ ਕਿ ਸ਼ਰਾਬ ਦਾ ਸੇਵਨ ਕੀਤਾ ਜਾ ਰਿਹਾ ਹੈ। ਸ਼ਰਾਬ ਪੀ ਕੇ ਲੋਕਾਂ ਦੇ ਦੁੱਖ ਦਰਦ ਦੂਰ ਕਰਦੀ ਜਿਹੜੀ ਕਿ ਨਜ਼ਰ ਆ ਰਹੀ ਹੈ। ਤਸਵੀਰਾਂ ਲਗਾਤਾਰ ਸਕਰੀਨ ਤੇ ਚੱਲ ਰਹੀਆਂ ਨੇ, ਤੁਸੀਂ ਲਗਾਤਾਰ ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਤੇ ਨਜ਼ਰ ਮਾਰ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਮਹਿਲਾ ਜਿਹੜੀ ਕਿ ਇਹ ਦੱਸ ਰਹੀ ਹੈ ਕਿ ਉਸ ਦੇ ਵਿੱਚ ਦੇਵੀ ਦੇਵਤਿਆਂ ਦਾ ਵਾਸ ਹੈ, ਸ਼ਕਤੀਆਂ ਪ੍ਰਾਪਤ ਨੇ ਅਤੇ ਦਾਰੂ ਪੀ ਕੇ ਉਹ ਭੋਗ ਲਵਾ ਕੇ ਉਸ ਤੋਂ ਬਾਅਦ ਲੋਕਾਂ ਦੇ ਮਸਲੇ ਹੱਲ ਕਰਦੀ ਹੈ। ਲੋਕ ਜਿਹੜੇ ਤਕਲੀਫਾਂ ਲੈ ਕੇ ਉਸਦੇ ਦਰ ਤੇ ਪਹੁੰਚਦੇ ਨੇ, ਉਹਨਾਂ ਤਕਲੀਫਾਂ ਨੂੰ ਦੂਰ ਕਰਦੀ ਹੈ। ਤਾਂ ਇੱਥੇ ਲੋਕਾਂ ਦੇ ਵੱਲੋਂ ਦਾਰੂ ਵਗੈਰਾ ਬਹੁਤ ਚੜਾਈ ਜਾ ਰਹੀ ਆ, ਫਲ ਫਰੂਟ ਦਾ ਤਾਂ ਅੰਤ ਹੀ ਨਹੀਂ। ਦੂਜੇ ਪਾਸੇ ਜਿਹੜੇ ਲੋਕ ਆਪਣੀ ਮਿਹਨਤ ਦੀ ਕਮਾਈ ਦਿੰਦੇ ਨੇ, ਉਹ ਵੱਖਰੀ ਗੱਲ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਤਾਂ ਤੁਹਾਡੇ ਸਾਹਮਣੇ ਤਸਵੀਰ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਖੁਦ ਨਸ਼ਾ ਕਰਦੇ ਨੇ, ਤੁਹਾਡੇ ਬੱਚਿਆਂ ਨੂੰ ਕੀ ਨਸ਼ੇ ਤੋਂ ਦੂਰ ਰੱਖਣਗੇ, ਕੀ ਤੁਹਾਡੇ ਬੱਚਿਆਂ ਨੂੰ ਚੰਗੀ ਸੇਧ ਦੇਣਗੇ, ਜਿਹੜੇ ਖੁਦ ਪਖੰਡਵਾਦ ਫੈਲਾ ਕੇ ਨਸ਼ਾ ਕਰਕੇ ਤੁਹਾਡੇ ਵਰਗੇ ਭੋਲੇ ਭਾਲੇ ਲੋਕਾਂ ਨੂੰ ਪਿੱਛੇ ਲਾ ਰਹੇ ਨੇ। ਤਾਂ ਫਿਰ ਤੁਹਾਡੇ ਨਸ਼ੇੜੀ ਪੁੱਤਾਂ ਨੂੰ, ਤੁਹਾਡੇ ਨਸ਼ੇੜੀ ਜਵਾਕਾਂ ਨੂੰ ਕਿਹੜੀ ਉਮੀਦ ਲੈ ਕੇ ਇਹਨਾਂ ਦੇ ਕੋਲ ਜਾਂਦੇ ਹੋ ਕਿ ਇਹ ਉਹਨਾਂ ਦਾ ਨਸ਼ਾ ਛੁਡਵਾ ਦੇਣਗੇ? ਕਿਉਂਕਿ ਜਿਹੜੇ ਲੋਕ ਦੁਖੀ ਹੁੰਦੇ ਨੇ ਤਾਂ ਦੇਖਿਆ ਜਾਂਦਾ ਕਿ ਹਮੇਸ਼ਾ ਪਖੰਡੀਆਂ ਕੋਲ ਜਾ ਕੇ ਉਹਨਾਂ ਦੇ ਵੱਲੋਂ ਆਪਣੇ ਦੁੱਖ ਦਰਦ ਦੱਸੇ ਜਾਂਦੇ ਨੇ। ਤਾਂ ਨਸ਼ੇ ਦੀ ਗੱਲ ਵੀ ਕੀਤੀ ਜਾਂਦੀ ਆ, ਜਿਹੜੇ ਖੁਦ ਨਸ਼ੇ ਦਾ ਸੇਵਨ ਕਰ ਰਹੇ ਨੇ, ਕਿ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬੱਚਿਆਂ ਨੂੰ ਨਸ਼ੇ ਤੋਂ ਉਹ ਬਾਹਰ ਕਰ ਸਕਦੇ ਨੇ? ਤਾਂ ਫਿਰ ਕਿਉਂ ਇਹਨਾਂ ਪਖੰਡੀ ਲੋਕਾਂ ਦੇ ਪਿੱਛੇ ਲੱਗ ਕੇ ਤੁਸੀਂ ਆਪਣਾ ਸਮਾਂ, ਆਪਣਾ ਪੈਸਾ ਬਰਬਾਦ ਕਰ ਰਹੇ ਹੋ? ਜੇਕਰ ਤੁਹਾਡੇ ਸਾਹਮਣੇ ਹੀ ਉਹ ਨਸ਼ਿਆਂ ਦਾ ਸੇਵਨ ਕਰ ਰਹੇ ਨੇ, ਧਰਮ ਨੂੰ ਬਦਨਾਮ ਕਰ ਰਹੇ ਨੇ, ਤਾਂ ਇਸ ਤੋਂ ਉੱਪਰ ਪਖੰਡਵਾਦ ਹੋਰ ਕੀ ਹੋ ਸਕਦਾ? ਇਹਦੀਆਂ ਜਾਗਦੀਆਂ ਤਸਵੀਰਾਂ ਦੇਖ ਕੇ ਵੀ ਤੁਸੀਂ ਅੱਖਾਂ ਬੰਦ ਕਰ ਲੈਂਦੇ ਹੋ, ਤਾਂ ਫਿਰ ਇੱਥੇ ਗਲਤੀ ਤੁਹਾਡੇ ਵਰਗੇ ਲੋਕਾਂ ਦੀ ਹੈ, ਜਿਹੜੇ ਗਏ ਅਜਿਹੇ ਪਖੰਡੀਆਂ ਤੇ ਵਿਸ਼ਵਾਸ ਕਰਕੇ ਆਪਣਾ ਧਨ ਮਨ ਸਭ ਕੁਝ ਜਿਹੜਾ ਕਿ ਲੁਟਾ ਦਿੰਦੇ ਨੇ ਤੇ ਫਿਰ ਬਾਅਦ ਦੇ ਵਿੱਚ ਪਛਤਾਵੇ ਤੋਂ ਇਲਾਵਾ ਕੁਝ ਵੀ ਪੱਲੇ ਨਹੀਂ ਪੈਂਦਾ, ਕਿਉਂਕਿ ਤੁਹਾਡੇ ਵਰਗੇ ਲੋਕ ਇਹਨਾਂ ਪਖੰਡੀਆਂ ਕੋਲ ਜਾ ਕੇ ਇਹਨਾਂ ਪਖੰਡੀਆਂ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਦੇ ਨੇ। ਕਿਉਂਕਿ ਇੱਕ ਜਣਾ ਜਾਂਦਾ ਤਾਂ ਉਹ ਆ ਕੇ ਚਾਰ ਜਣੇ ਨੂੰ ਹੋਰ ਦੱਸਦਾ ਕਿ ਅਸੀਂ ਉਹਦੇ ਕੋਲ ਗਏ ਸੀਗੇ, ਉਹ ਬਹੁਤ ਚੰਗਾ ਬਾਬਾ, ਉਹ ਸਭ ਜਾਣੀ ਜਾਣ ਆ, ਤਾਂ ਲੋਕ ਉਸਦੇ ਪਿੱਛੇ ਲੱਗ ਕੇ ਤਾਂ ਉਹ ਵੀ ਚਲੇ ਜਾਂਦੇ ਨੇ। ਤਾਂ ਇਸ ਤਰੀਕੇ ਦੇ ਨਾਲ ਜਿਹੜੀ ਪਖੰਡਵਾਦ ਦੀ ਲੜੀ ਹੈ ਉਹ ਹੋਰ ਵੀ ਵੱਧਦੀ ਜਾ ਰਹੀ ਹੈ। ਤਾਂ ਇੱਥੇ ਲੋਕਾਂ ਨੂੰ ਸੁਚੇਤ ਹੋਣ ਦੀ ਜ਼ਰੂਰਤ ਹੈ। Bureau report, Chankata news.